ਬਾਰਿਸ਼ ਮਗਰੋਂ harike ਹੈੱਡ ਵਰਕਸ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੈ। ਕਿਸਾਨਾਂ ਦੇ ਵੱਲੋਂ harike ਹੈੱਡ ਵਰਕਸ ਦੇ ਗੇਟ ਖੋਲ੍ਹਣ ਦੀ ਮੰਗ ਕੀਤੀ ਗਈ ਹੈ। harike ਪੁਲ ਦੇ ਉੱਤੇ ਨਹਿਰੀ ਵਿਭਾਗ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬਾਰਿਸ਼ ਦੇ ਬਾਵਜੂਦ ਡਟੇ ਨੇ ਕਿਸਾਨ, ਕਿਹਾ ਕਿ ਸਾਨੂੰ ਸਤਾ ਰਿਹਾ ਹੜ੍ਹ ਦਾ ਖਤਰਾ, ਦਰਿਆ ਦੇ ਵਿੱਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਿਹਾ ਹੈ। ਤਾਂ ਅਜਿਹੇ ਦੇ ਵਿੱਚ ਕਿਸਾਨਾਂ ਨੇ ਫਿਕਰ ਦਾ ਇਜ਼ਹਾਰ ਕੀਤਾ ਹੈ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਲਵਾਂਗੇ, ਸਾਡੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਲਾਈਵ ਜੁੜੇ ਨੇ। ਤਾਂ ਮਨਿੰਦਰ, ਕੀ ਕੋਈ ਤਸਵੀਰਾਂ ਨੇ, ਆਖਿਰ ਕੀ ਵਜ੍ਹਾ ਰਹੀ ਜਿਸ ਦੇ ਕਾਰਨ ਕਿਸਾਨਾਂ ਨੂੰ ਇੱਥੇ ਪ੍ਰਦਰਸ਼ਨ ਕਰਨਾ ਪੈ ਰਿਹਾ?
ਆ ਦੇਖੋ, ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਬਰਸਾਤ ਹੋ ਰਹੀ ਹੈ ਔਰ ਖਾਸ ਕਰਕੇ ਜਿਹੜੀ ਪਹਾੜਾਂ 'ਚ ਬਰਸਾਤ ਹੋ ਰਹੀ ਹੈ ਜਾਂ ਬਰਫ਼ ਪਿਘਲੀ ਹੈ ਤਾਂ ਸਾਰਾ ਪਾਣੀ ਜਿਹੜਾ ਹੌਲੀ ਹੌਲੀ ਦਰਿਆਵਾਂ ਦੇ ਵਿੱਚ ਆ ਰਿਹਾ, ਜਿਸ ਕੇ ਕਾਰਨ ਦਰਿਆਵਾਂ ਦੇ ਵਿੱਚ ਪਾਣੀ ਜਿਹੜਾ ਹੈ ਉਹ ਲਗਾਤਾਰ ਖਤਰੇ ਦੇ ਨਿਸ਼ਾਨ ਵੱਲ ਵੱਧ ਰਿਹਾ ਹੈ। ਪਰ ਉਹ ਇਲਾਕਾ, ਉਹ ਕਿਸਾਨ ਜਿਨ੍ਹਾਂ ਨੇ ਦੋ ਸਾਲ ਪਹਿਲਾਂ ਸਾਲ ਦੋ ਹਜ਼ਾਰ ਤੇਈ ਵਿੱਚ ਹੜ੍ਹਾਂ ਦਾ ਸਾਹਮਣਾ ਕੀਤਾ, ਇਹਨਾਂ ਹੜ੍ਹਾਂ ਦੇ ਕਾਰਨ ਭਾਰੀ ਨੁਕਸਾਨ ਝੱਲਿਆ, ਮਾਲ ਡੰਗਰ ਦਾ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਝੋਨਾ ਵਾਹਣਾ ਪਿਆ, ਜ਼ਮੀਨ ਜਿਹੜੀ ਹੈ ਉਹ ਖਾਲੀ ਛੱਡਣੀ ਪਈ, ਘਰਾਂ ਦੀ ਤਬਾਹੀ ਹੋਈ, ਬਹੁਤ ਵੱਡਾ ਨੁਕਸਾਨ ਝੱਲਿਆ, ਜਿਸ ਨੁਕਸਾਨ ਦੀ ਪੂਰਤੀ ਨਹੀਂ ਹੋਈ ਕਿਉਂਕਿ ਸਰਕਾਰ ਵੱਲੋਂ ਐਲਾਨ ਜ਼ਰੂਰ ਕੀਤਾ ਗਿਆ ਪਰ ਇਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ।
ਹੂੰ
ਤਾਂ ਹੁਣ ਇਹ harike ਦੇ ਨੇੜਲੇ ਜ਼ਿਲ੍ਹਾ ਤਰਨਤਾਰਨ, ਜ਼ਿਲ੍ਹਾ ਫਿਰੋਜ਼ਪੁਰ ਦੇ ਵੱਖ-ਵੱਖ ਪਿੰਡਾਂ ਦੇ ਕਿਸਾਨ ਅੱਜ ਇੱਥੇ ਇਕੱਠੇ ਹੋਏ ਨੇ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦੇ ਸੱਦੇ ਤੇ। ਉਹ ਕਮੇਟੀ ਜਿਹੜੀ ਦੋ ਸਾਲ ਤੋਂ ਸੰਘਰਸ਼ ਕਰ ਰਹੀ ਹੈ ਕਿਸਾਨਾਂ ਨੂੰ ਹੋਏ ਨੁਕਸਾਨ ਦਾ ਮੁਆਵਜ਼ਾ ਦਿਵਾਉਣ ਦੇ ਲਈ। ਤਾਂ ਅੱਜ ਇੱਥੇ ਨਹਿਰੀ ਵਿਭਾਗ ਦੇ ਦਫ਼ਤਰ ਦੇ ਬਾਹਰ ਇੱਕ ਵੱਡਾ ਧਰਨਾ ਦਿੱਤਾ ਗਿਆ।
ਜੀ
ਹਾਲਾਂਕਿ ਲਗਾਤਾਰ ਤੇਜ਼ ਬਰਸਾਤ ਹੋ ਰਹੀ ਸੀ ਪਰ ਉਸ ਦੇ ਬਾਵਜੂਦ ਵੱਖ-ਵੱਖ ਪਿੰਡਾਂ ਤੋਂ ਕਿਸਾਨ ਵੱਡੀ ਗਿਣਤੀ ਵਿੱਚ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦੇ ਸੱਦੇ ਤੇ ਪਹੁੰਚੇ ਨੇ। ਤਾਂ ਸਭ ਤੋਂ ਪਹਿਲਾਂ ਜਸਬੀਰ ਸਿੰਘ ਹਰਾਂ ਦੇ ਨਾਲ ਗੱਲਬਾਤ ਕਰਾਂਗੇ ਜੋ ਇਸ ਕਮੇਟੀ ਦੇ ਪ੍ਰਧਾਨ ਨੇ। ਭਾਜੀ, ਕੀ ਕਾਰਨ ਅੱਜ ਵਰਦੇ ਮੀਂਹ ਦੇ ਵਿੱਚ ਇੱਥੇ ਕਿਉਂ ਧਰਨਾ ਦਿੱਤਾ?
ਪਹਿਲਾਂ ਤੇ ਸਾਰਿਆਂ ਹੀ ਮੀਡੀਆ ਦਾ ਬਹੁਤ ਧੰਨਵਾਦ ਜਿਹੜੇ ਸਾਡੇ ਅੱਜ ਆਵਾਜ਼ ਚੁੱਕਣ ਵਾਸਤੇ ਹੜ੍ਹ ਪੀੜਤਾਂ ਦੇ ਤੁਸੀਂ ਇੱਥੇ ਸਾਡੀ ਸਾਰ ਲੈਣ ਆਏ ਹੋ। ਤੁਹਾਨੂੰ ਪਤਾ ਹੀ ਜਿਹੜੀ ਬਰਸਾਤ ਦਾ ਮੌਸਮ ਸੀ, ਇੰਨਾ ਜ਼ਿਆਦਾ ਜ਼ਬਰਦਸਤ ਇੱਥੇ ਮੀਂਹ ਪਿਆ ਹੈ ਜੋ ਸਾਡੇ ਕਿਸਾਨਾਂ ਨੇ ਆਪਦੇ ਸਿਰ ਵਿੱਚ ਹੰਢਾਇਆ ਹੈ। ਕੋਈ ਵੀ ਇੱਕ ਕਿਸਾਨ ਵੀ ਜਿੰਨੇ ਘਰਾਂ ਤੋਂ ਚੱਲ ਕੇ ਆ ਗਏ ਸੀ, ਇੱਕ ਵੀ ਪੰਡਾਲ ਦੇ ਵਿੱਚੋਂ ਨਹੀਂ ਹਿੱਲਿਆ। ਸੋ ਅੱਜ ਦੀ ਜਿਹੜੀ ਸਾਡੀ ਇਹ ਮਜਬੂਰੀ ਬਣ ਗਈ ਸੀ ਧਰਨਾ ਲਾਉਣ ਦੀ ਵੀ ਜੋ ਪਾਣੀ ਪਿੱਛੇ ਦੋ ਹਜ਼ਾਰ ਤੇਈ ਦੇ ਵਿੱਚ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ ਸੀ, ਉਸ ਤੋਂ ਸਾਡੀ ਜਥੇਬੰਦੀ ਹੋਂਦ ਵਿੱਚ ਆਈ ਸੀ, ਜੋ ਪ੍ਰੋਪਰ ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਫੈਲ ਚੁੱਕੀ ਆ ਜਿੱਥੇ ਵੀ ਹੜ੍ਹ ਪੀੜਤ ਕਿਸਾਨ ਨੇ। ਸੋ ਅੱਜ ਜਿਹੜਾ ਮਸਲਾ ਸੀ, ਅੱਜ ਮੋਂਗਾ ਸਾਹਿਬ ਜਦੋਂ ਪਾਣੀ ਦੇਖੋ, ਅੱਜ ਪਾਣੀ ਬਾਰਿਸ਼ਾਂ ਹੋ ਰਹੀਆਂ ਹਿਮਾਚਲ ਦੇ ਵਿੱਚ ਔਰ ਪਾਣੀ ਦਾ ਲੈਵਲ harike ਹੈਡ ਤੇ ਜ਼ਿਆਦਾ ਕਰਕੇ ਜੋ ਸਾਡੇ harike ਹੈਡ ਤੋਂ ਪਿਛਲੇ ਬੰਨੇ ਪਿੰਡ ਪੈਂਦੇ, ਘੜਕਾ ਹੋ ਗਿਆ, ਗੁੱਜਰਪੁਰ ਮੰਡ, ਅਨੇਕਾਂ ਪਿੰਡ ਜਿਨ੍ਹਾਂ ਦੇ ਫਸਲਾਂ ਦੇ ਵਿੱਚ ਪਾਣੀ ਵੜ ਗਿਆ। ਸਾਡੇ ਉਹ ਕਿਸਾਨ ਬੈਠੇ ਨੇ ਜਿਨ੍ਹਾਂ ਦਾ ਝੋਨੇ ਦੇ ਵਿੱਚ ਪਾਣੀ ਵੜ ਗਿਆ, ਉਹਨਾਂ ਦੁਹਾਈ ਪਾਈ। ਅਸੀਂ ਇੱਥੇ ਆਣ ਕੇ ਮਹਿਕਮੇ ਨੂੰ ਇਹ ਗੁਜ਼ਾਰਿਸ਼ ਕੀਤੀ ਆ ਵੀ ਜਿਹੜਾ ਪਾਣੀ ਦੇਖੋ, ਅੱਜ ਤੋਂ ਦੋ ਮਹੀਨੇ ਪਹਿਲਾਂ ਅਸੀਂ ਕਿਉਂ ਨਹੀਂ ਆਏ? ਕਿਉਂਕਿ ਸਾਡੀਆਂ ਜ਼ਮੀਨਾਂ ਦੇ ਵਿੱਚ ਪਾਣੀ ਨਹੀਂ ਸੀ ਫਿਰਿਆ। ਹੁਣ ਅੱਜ ਇਹਨਾਂ ਡਾਫ ਲਾ ਕੇ ਰਾਜਸਥਾਨ ਨੂੰ ਪਾਣੀ ਦੇਣ ਦੀ ਖਾਤਰ ਸਾਡੀਆਂ ਫਸਲਾਂ ਡੋਬ ਰਹੇ ਨੇ। ਅਸੀਂ ਅਧਿਕਾਰੀਆਂ ਨੂੰ ਬੇਨਤੀ ਕੀਤੀ ਸੀ ਵੀ ਜਿਹੜਾ ਪਾਣੀ ਪਿੱਛੇ ਲੈਵਲ ਆ, ਤੁਸੀਂ ਉਸ ਦਾ ਮੇਨਟੇਨ ਰੱਖੋ ਜਿਹੜਾ ਪਿੱਛੋਂ ਪਾਣੀ ਆ ਰਿਹਾ, ਔਰ ਨਾਲ ਦੀ ਨਾਲ harike ਹੈਡ ਤੋਂ ਡਿਸਚਾਰਜ ਕਰਕੇ ਅੱਗੇ ਹੁਸੈਨੀ ਵਾਲਾ
ਜਿਹੜੇ ਫਲੱਡ ਗੇਟ ਖੋਲ ਦਿੱਤੇ ਜਾਣ।
ਬਿਲਕੁਲ ਜੀ ਖੋਲੇ ਜਾਣ, ਜਿੰਨੀ ਥੋੜੇ ਥੋੜੇ ਖੋਲ ਕੇ ਜਿੰਨਾ ਪਾਣੀ ਆਉਂਦਾ ਹੈ ਉਹਨਾਂ ਡਿਸਚਾਰਜ ਕੀਤਾ ਜਾਵੇ।
ਜਿੰਨਾ ਕੁ ਪਿੱਛੋਂ ਆ ਰਿਹਾ ਜਾਂ ਜਿੰਨਾ ਕੁ ਪੱਧਰ ਵੱਧ ਰਿਹਾ, ਨਾਲ ਦੀ ਨਾਲ ਉਹਨੂੰ ਕੰਟਰੋਲ ਕੀਤਾ ਜਾਵੇ।
ਬਿਲਕੁਲ ਜੀ, ਉਵੇਂ ਕੰਟਰੋਲ ਹੋਵੇਗਾ ਤੇ ਸਾਡੇ ਕਿਸਾਨਾਂ ਦੀਆਂ ਫਸਲਾਂ ਬਚ ਜਾਣਗੀਆਂ। ਜਿਵੇਂ ਇੱਥੋਂ ਛੱਡ ਕੇ ਫਿਰ ਹੁਸੈਨੀ ਵਾਲਾ ਹੈਡ ਹੈ, ਉਸ ਤੋਂ ਵੀ ਰਿਲੀਜ਼ ਕੀਤਾ ਜਾਵੇ ਤਾਂ ਜੋ ਸਾਡੇ ਪੰਜਾਬ ਦੇ ਕਿਸਾਨਾਂ ਦੀਆਂ ਫਸਲਾਂ ਬਚ ਸਕਣ।
ਹੁਣ ਅਧਿਕਾਰੀਆਂ ਦਾ ਕੀ ਕਹਿਣਾ ਇਸ ਮਾਮਲੇ?
ਅਧਿਕਾਰੀ ਆਏ ਜੀ, ਡੀਸੀ ਸਾਹਿਬ ਵੱਲੋਂ ਪ੍ਰਸ਼ਾਸਨ ਆਇਆ ਹੈ।
ਸ਼ਾਇਦ ਇੰਤਜ਼ਾਰ ਕੀਤਾ ਜਾ ਰਿਹਾ ਵੀ ਪਹਿਲਾਂ ਹੜ੍ਹ ਆ ਜਾਣ ਫੇਰ ਆਪਾਂ ਕੋਈ ਕਾਰਵਾਈ ਕਰੀਏ।
ਬਿਲਕੁਲ ਬਿਲਕੁਲ, ਦੇਖੋ ਜੀ, ਹੜ੍ਹ ਆ ਜਾਣ ਇਸੇ ਦੀ ਉਡੀਕ 'ਚ ਬੈਠਾ ਮੈਨੂੰ ਲੱਗਦਾ ਪ੍ਰਸ਼ਾਸਨ। ਦੇਖੋ ਅੱਜ ਤੁਸੀਂ ਆ ਨਹਿਰਾਂ ਦੇਖ ਰਹੇ ਹੋ, ਇਹ ਫੁੱਲ ਜਾ ਰਹੀਆਂ ਰਾਜਸਥਾਨ ਨੂੰ ਪਾਣੀ ਦਾ ਭਰ ਕੇ।
ਨਹਿਰਾਂ ਦਾ ਇੱਕ ਵਾਰੀ ਪੱਧਰ
ਨਹਿਰਾਂ ਦਾ ਤੁਸੀਂ ਕੈਮਰਾਮੈਨ ਨੂੰ ਕਹਾਂ ਨਹਿਰਾਂ ਦਿਖਾਈਆਂ ਜਾਣ।
ਕਿਹੜੇ ਕਿਹੜੇ ਦਰਿਆ, ਕਿਹੜੀ ਕਿਹੜੀ ਨਹਿਰਾਂ ਦਾ?
ਇਹ ਨਹਿਰ ਰਾਜਸਥਾਨ ਕਨਾਲ ਹੈ ਜੀ, ਇੰਦਰਾ ਗਾਂਧੀ ਕਨਾਲ ਵੱਜਦੀ ਹੈ, ਰਾਜਸਥਾਨ ਨੂੰ ਪਾਣੀ ਦੇ ਰਹੇ, ਇੱਕ ਸਰਹੰਦ ਫੀਡ ਵੱਜਦਾ। ਦੋਨਾਂ ਨਹਿਰਾਂ ਦੇ ਵਿੱਚ ਪਾਣੀ ਦਾ ਪੱਧਰ ਦੇਖੋ। ਔਰ ਇਹ ਵੀ ਦੱਸਣਾ ਚਾਹਣਾ ਵੀ ਪਾਣੀ ਦਾ ਰੰਗ ਦੇਖੋ, ਜਿਹੜੇ ਤੁਸੀਂ ਬਾਅਦ ਵਿੱਚ ਹੜ੍ਹ ਆਉਂਦੇ ਨੇ ਤੇ ਇਹ ਪ੍ਰਸ਼ਾਸਨ ਕਹਿ ਦਿੰਦਾ ਇਹਨਾਂ ਦੇ ਵਿੱਚ ਸਿਲਟ ਜੰਮਦੀ। ਮੈਂ ਪੁੱਛਣਾ ਚਾਹੁੰਦਾ ਅੱਜ ਸਿਲਟ ਨਹੀਂ ਜੰਮ ਰਹੀ, ਅੱਜ ਕਿਉਂ ਜ਼ਿਆਦਾ ਪਾਣੀ ਦਿੱਤਾ ਜਾ ਰਿਹਾ? ਜਦੋਂ ਸਾਡੇ ਉੱਤੇ ਪਾਣੀ ਦੀ ਚੜ੍ਹਾਈ ਹੋ ਜਾਂਦੀ ਆ ਫਿਰ ਇਹ ਨਹਿਰਾਂ ਬੰਦ ਕੀਤੀਆਂ ਜਾਂਦੀਆਂ ਜੀ।
ਯਾਨੀ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਰਾਜਸਥਾਨ ਨੂੰ ਪਾਣੀ ਦੇਣ ਵਾਸਤੇ ਆਪਦੇ ਕਿਸਾਨਾਂ ਨੂੰ ਖਤਰੇ 'ਚ ਪਾਇਆ ਜਾ ਰਿਹਾ ਹੈ?
ਬਿਲਕੁਲ ਮੌਂਗਾ ਸਾਹਿਬ, ਇਹ ਤੁਹਾਡੇ ਸਾਹਮਣੇ ਸਾਰੇ ਸਾਡੇ ਕਿਸਾਨ ਖੜੇ ਨੇ, ਉਹਨਾਂ ਦੀਆਂ ਫਸਲਾਂ ਵਿੱਚ ਪਾਣੀ ਵਾੜ ਦਿੱਤਾ ਗਿਆ ਇੱਕ ਰਾਜਸਥਾਨ ਨੂੰ ਖੁਸ਼ ਕਰਨ ਦੀ ਖਾਤਰ।
ਕਿੰਨੇ ਕੁ ਪਿੰਡਾਂ ਦੀ ਫਸਲਾਂ 'ਚ, ਖੇਤਾਂ 'ਚ ਪਾਣੀ ਜਾ ਚੁੱਕਿਆ ਜੀ?
ਕਰੀਬ ਇਹ ਹੋਏਗਾ ਅੱਧੀ ਦਰਜਨ ਦੇ ਕਰੀਬ ਪਿੰਡ ਜਿਨ੍ਹਾਂ ਦੇ ਫਸਲਾਂ ਦੇ ਵਿੱਚ ਪਾਣੀ ਜਾ ਚੁੱਕਾ ਜੀ।
ਕੋਈ ਸੁਣਵਾਈ ਨਹੀਂ ਹਾਲੇ ਤੱਕ।
ਕੋਈ ਕੋਈ ਸੁਣਵਾਈ ਨਹੀਂ ਜੀ। ਦੇਖੋ ਜੇ ਜੇਕਰ ਜੇਕਰ ਇੱਕ ਸਰਕਾਰ ਚਾਹਵੇ ਚਾਹਵੇ ਸਰਕਾਰ ਤੇ ਸਾਰਾ ਕੁਝ ਕਰ ਸਕਦੀ। ਪਿਛਲੀ ਵਾਰ ਦੇ ਸਾਨੂੰ ਜਿਹੜੇ ਮੁਆਵਜ਼ਾ ਆਇਆ ਸੀ ਮੌਂਗਾ ਸਾਹਿਬ, ਅੱਜ ਉਹ ਵੀ ਨਹੀਂ ਮਿਲਿਆ।
ਜੇ ਹੁਣ ਸਰਕਾਰ ਨੇ ਸਰਕਾਰ ਕੁੰਭਕਰਨੀ ਨੀਂਦ ਸੁੱਤੀ ਨਹੀਂ, ਤੇ ਅੱਗੇ ਤੁਹਾਡੀ ਕੀ ਰਣਨੀਤੀ ਹੈ ਫਿਰ?
ਅੱਗੇ ਰਣਨੀਤੀ ਅਸੀਂ ਜੇ ਅੱਜ ਸਾਡੀ ਕੋਈ ਮਸਲੇ ਤੇ ਹੱਲ ਨਾ ਹੋਇਆ ਤਾਂ ਹਾਈਵੇ ਅਸੀਂ ਹੁਣੇ ਬੰਦ ਕਰ ਦਾਂਗੇ, ਬੰਗਾਲੀ ਵਾਲੇ ਪੁਲ ਤੋਂ ਜਾਮ ਕਰਾਂਗੇ। ਜੋ ਪ੍ਰਸ਼ਾਸਨ ਆ ਜ਼ਿੰਮੇਵਾਰ ਹੋਊਗਾ। ਸਾਡੇ ਜਿਹੜੇ ਕਿਸਾਨ ਨੇ ਆਤਮਦੇਹ ਕਰਨ ਨੂੰ ਤਿਆਰ ਬੈਠੇ, ਜਿਨ੍ਹਾਂ ਦੀਆਂ ਫਸਲਾਂ ਡੁੱਬ ਗਈਆਂ ਨੇ।
ਪਿਛਲੇ ਵੀ ਕੋਈ ਮੁਆਵਜ਼ੇ ਨਹੀਂ ਮਿਲੇ?
ਬਿਲਕੁਲ ਮੌਂਗਾ ਸਾਹਿਬ, ਪੱਚੀ ਪਰਸੈਂਟ ਲੋਕਾਂ ਨੂੰ ਮੁਆਵਜ਼ਾ ਵੀ ਨਹੀਂ ਮਿਲਿਆ। ਤੁਸੀਂ ਜਿੱਥੇ ਅੱਗੇ ਪਿਛਲੀਆਂ ਸਰਕਾਰਾਂ ਇਹਨਾਂ ਕਿਸਾਨਾਂ ਨੂੰ ਬਾਰਾਂ ਹਜ਼ਾਰ ਰੁਪਏ ਦਿੰਦੀਆਂ ਸੀ, ਅੱਜ ਸਾਨੂੰ ਪੰਜ ਹਜ਼ਾਰ ਰੁਪਇਆ ਦਿੱਤਾ ਗਿਆ, ਉਹ ਵੀ ਸੈਂਟਰ ਤੋਂ ਆਏ ਹੋਏ ਪੈਸੇ। ਪੰਜਾਬ ਸਰਕਾਰ ਨੇ ਇੱਕ ਫੁੱਟੀ ਕੌੜੀ ਤੱਕ ਨਹੀਂ ਦਿੱਤੀ।
ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਰਿਸ਼ਪਾਲ ਸਿੰਘ ਹੈ ਜੀ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਜ਼ਿਲ੍ਹਾ ਪ੍ਰਧਾਨ। ਅਸੀਂ ਇਹ ਮੰਗ ਕਰਦੇ ਹਾਂ ਕਿ ਜਿਵੇਂ ਆ ਤੁਸੀਂ ਦੇਖ ਹੀ ਰਹੇ ਹੋ ਕਿ ਇੱਥੋਂ ਡਾਫ ਲਾ ਕੇ ਦਰ ਬੰਦ ਕਰਕੇ ਜਿਹੜੇ ਪਿਛਲੇ ਪਿੰਡ ਆ, ਗੋਇੰਦਵਾਲ ਸਾਹਿਬ ਤੋਂ ਪਛਾਣ ਤੱਕ ਪਿੰਡ ਘੱਟੋ ਘੱਟ ਇਹ ਚੌਦਾਂ ਪੰਦਰਾਂ ਪਿੰਡ ਪੈ ਜਾਂਦੇ ਆ, ਉਹਨਾਂ ਦੀ ਜਿੰਨੀਆਂ ਫਸਲਾਂ ਸਾਰੀਆਂ 'ਚ ਪਾਣੀ ਫਿਰ ਗਿਆ, ਪਾਣੀ ਉੱਪਰ ਤੱਕ ਫਿਰ ਗਿਆ। ਇਹ ਓਨਾ ਚਿਰ ਤੱਕ ਇਹਨਾਂ ਦਰ ਨਹੀਂ ਖੋਲ੍ਹਣੇ ਸਰਕਾਰ ਨੇ ਜਿੰਨਾ ਚਿਰ ਤੱਕ ਉਹ ਪੂਰੀਆਂ ਫਸਲਾਂ ਤਹਿਸ ਨਹਿਸ ਨਹੀਂ ਹੋ ਜਾਂਦੀਆਂ। ਜਦੋਂ ਉਹ ਪੂਰੀ ਤਰ੍ਹਾਂ ਗਲ ਗਈਆਂ ਫਸਲਾਂ, ਡੁੱਬ ਗਈਆਂ,
ਯਾਨੀ ਵੱਡੇ ਨੁਕਸਾਨ ਦਾ ਇੰਤਜ਼ਾਰ ਕੀਤਾ ਜਾ ਰਿਹਾ।
ਬਹੁਤ ਵੱਡੇ ਨੁਕਸਾਨ ਦਾ ਸਰਕਾਰ ਇੰਤਜ਼ਾਰ ਕਰਦੀ ਆ। ਉਸ ਤੋਂ ਬਾਅਦ ਜਦੋਂ ਦਰ ਖੋਲ੍ਹਦੇ ਆ, ਫਿਰ ਜਿਹੜੇ ਅਗਲੇ ਪਿੰਡ ਆ ਉਸੇ ਤਰ੍ਹਾਂ ਤਬਾਹ ਹੋ ਜਾਂਦੇ ਆ। ਸਾਡੀ ਮੰਗ ਇਹ ਆ ਕਿ ਜਿੰਨਾ ਪਾਣੀ ਇੱਥੇ ਜਮ੍ਹਾਂ ਕਰਦੇ ਹੋ, ਨਾਲ ਦੀ ਨਾਲ ਡਿਸਚਾਰਜ ਕਰੀ ਜਾਓ, ਨਾ ਪਿਛਲਾ ਨੁਕਸਾਨ ਹੋਵੇ ਨਾ ਅਗਲਾ ਹੋਵੇ, ਠੀਕ ਆ।
ਇਹ ਤਾਂ ਨਹੀਂ ਕਾਰਨ ਕਿਤੇ ਪਾਕਿਸਤਾਨ ਨੂੰ ਪਾਣੀ ਨਹੀਂ ਭੇਜਣਾ ਚਾਹੁੰਦੇ, ਜਿਹੜਾ ਐਲਾਨ ਕੀਤਾ ਉਹਦੇ ਕਰਕੇ ਨਹੀਂ ਖੋਲ੍ਹਦੇ ਪਏ?
ਇਹ ਤਾਂ ਹੁਣ ਸਰਕਾਰ ਦੱਸ ਸਕਦੀ ਹੈ ਜੀ, ਕਮਿਸ਼ਨਰ ਸਾਹਿਬ ਦੱਸ ਸਕਦੇ ਵੀ ਇਹ ਕਿਉਂ ਇਦਾਂ ਕਰਦੇ ਆ। ਸਾਨੂੰ ਸਾਡੇ ਕਿਸਾਨ ਪਿੰਡਾਂ ਦੇ ਭੋਲੇ ਭਾਲੇ, ਇਹਨਾਂ ਤੋਂ ਇੰਨਾ ਕੁਝ ਪਤਾ ਨਹੀਂ ਵਿਚਾਰਿਆਂ ਨੂੰ।
ਹਰ ਵਾਰੀ ਇਦਾਂ ਹੁੰਦਾ,
ਹਰ ਵਾਰੀ ਇਦਾਂ ਨੁਕਸਾਨ ਹੋ ਰਿਹਾ।
ਹਰ ਵਾਰੀ ਇਦਾਂ ਹੁੰਦਾ ਜੀ। ਜਦੋਂ ਪਾਣੀ ਆਉਂਦਾ ਵਾ, ਇੱਥੇ ਡਾਫ ਲੱਗ ਜਾਂਦੀ ਆ, ਡਾਫ ਲੱਗ ਕੇ ਗੇਟ ਬੰਦ ਕਰ ਦਿੱਤੇ ਜਾਂਦੇ ਆ ਤੇ ਪਿੱਛੇ ਪਾਣੀ ਡਾਫ ਲੱਗਣ ਦਾ ਕਰਕੇ ਜਿੰਨੀਆਂ ਕਿਸਾਨਾਂ ਦੀਆਂ
ਡਾਫ ਮਤਲਬ ਜਿਹੜੇ ਗੇਟ ਆ ਉਹ ਬੰਦ ਕਰ ਦਿੱਤੇ ਜਾਂਦੇ।
ਤਾਂ ਬਿਲਕੁਲ ਮਨਿੰਦਰ, ਲਾਜ਼ਮੀ ਤੌਰ ਤੇ ਕਿਸਾਨ ਇਸ ਵਕਤ ਫਿਕਰਮੰਦ ਨੇ, ਕਿਉਂਕਿ ਜਦੋਂ ਨਦੀਆਂ ਨਹਿਰਾਂ ਉਫਾਨ ਦੇ ਉੱਤੇ ਆਉਂਦੀਆਂ ਨੇ ਤਾਂ ਕਿਸਾਨਾਂ ਨੂੰ ਫਿਕਰ ਸਤਾਉਂਦਾ ਹੈ ਕਿ ਉਹਨਾਂ ਦੀਆਂ ਫਸਲਾਂ ਖਰਾਬ ਹੋ ਸਕਦੀਆਂ ਨੇ।
ਜ਼ਮੀਨਾਂ ਫਸਲਾਂ ਵਾ ਸਾਰੀਆਂ।
ਬਹੁਤ ਬਹੁਤ ਧੰਨਵਾਦ ਮਨਿੰਦਰ ਤਮਾਮ ਜਾਣਕਾਰੀ ਦੇ ਲਈ। ਤਾਂ ਕਿਸਾਨਾਂ ਦੇ ਵੱਲੋਂ ਇੱਥੇ ਖਦਸ਼ਾ ਉਹਨਾਂ ਦੀਆਂ ਫਸਲਾਂ ਖਰਾਬ ਹੋਣ ਦਾ ਜਤਾਇਆ।